ਕੀ ਨਾਮ ਕੀ ਤੁਹਾਡਾ?
ਮੰਗਲ ਸਿੰਘ ਜੀ।
ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੈਂ ਜੀ ਡੇਢ ਸਾਲ ਤੋਂ ਜੀਭ ਵਾਲੀ ਗੋਲੀ ਖਾ ਰਿਹਾ ਬਾਈ ਜੀ।
ਹਾਂ, ਨਾਲ ਹੋਰ ਦਾਰੂ ਵੀ ਸੀ?
ਹਾਂ, ਦਾਰੂ ਵੀ ਪੀ ਰਿਹਾ ਜੀ, ਤੇ ਉਸ ਤੋਂ ਬਾਅਦ ਮੈਂ ਹੁਣ ਦਵਾਈ ਲੈਣ ਲੱਗਾ ਜੀ, ਤੇ ਮੈਨੂੰ ਵੀਹ ਦਿਨ ਹੋ ਗਏ ਦਵਾਈ ਲੈਂਦਿਆਂ ਨੂੰ।
ਹੂੰ।
ਠੀਕ ਹੈ ਨਾ ਜੀ? ਤੇ ਪਹਿਲਾਂ ਮੈਂ ਖਾ ਜਾਂਦਾ ਸੀ ਪੰਜ ਗੋਲੀਆਂ ਜੀ।
ਹੂੰ।
ਹੁਣ ਮੈਂ ਵੀਹਾਂ ਦਿਨਾਂ 'ਚ ਡੇਢ ਗੋਲੀ ਤੇ ਆ ਗਿਆ ਜੀ। ਤੇ ਦਾਰੂ ਜਮਾਂ ਹੀ ਮੈਨੂੰ ਜਾਣੀ ਕਿ ਤਲਬ ਨਹੀਂ ਆਉਂਦੀ ਦਾਰੂ ਦੀ ਜਮਾਂ ਹੀ।
ਠੀਕ ਹੈ। ਹਾਂ, ਠੀਕ ਹੈ।
ਠੀਕ ਹੈ ਨਾ? ਕਦੇ ਭਾਵੇਂ ਲਾ ਦੇ ਜਾਂ ਨਹੀਂ ਲਾਉਣ ਜੀ ਨਹੀਂ ਕਰਦਾ, ਪੈਗ ਲਾਉਣ ਜੀ ਨਹੀਂ ਕਰਦਾ ਜੀ।
ਠੀਕ ਹੈ।
ਠੀਕ ਹੈ ਨਾ? ਤੇ ਹੁਣ ਮੈਂ ਪਹਿਲਾਂ ਪੰਜ ਛੇ ਪੰਜ ਛੇ ਗੋਲੀ ਖਾ ਜਾਂਦਾ ਜੀ ਵਾਲੀ, ਹੁਣ ਡੇਢ ਗੋਲੀ ਤੇ ਆ ਗਿਆ ਜੀ।
ਹੂੰ। ਠੀਕ ਹੈ। ਦਾਰੂ ਹੁਣ ਕਿੰਨੀ ਕੁ ਪੀ ਰਹੇ ਹੋ?
ਦਾਰੂ ਹੁਣ ਕੋਈ ਪੰਜਾਂ ਦਿਨਾਂ ਬਾਅਦ ਭਾਵੇਂ ਪੈਗ ਦਾ ਲਾ ਲਈ ਜੀ, ਜਾਂ ਮਨ ਨਹੀਂ ਕਰਦਾ ਦਾਰੂ ਪੀਣ ਨੂੰ ਜੀ। ਜੇ ਪੀ ਵੀ ਲਈਏ ਤਾਂ ਉੱਪਰ ਛਾਲ ਆ ਜਾਂਦਾ ਜੀ।
ਠੀਕ ਹੈ। ਕੋਈ ਤਕਲੀਫ ਤਾਂ ਨਹੀਂ ਆਈ ਦ- ਦਵਾਈ ਨਾਲ?
ਨਾ, ਕੋਈ ਤਕਲੀਫ ਨਾਲ ਕੋਈ ਦਿੱਕਤ ਨਹੀਂ ਆ ਰਹੀ, ਕੁਛ ਨਹੀਂ ਪ੍ਰੋਬਲਮ, ਕੁਛ ਨਹੀਂ ਆ ਰਹੀ ਜੀ ਇਹਦੇ ਨਾਲ।
ਕੋਈ ਸਰੀਰਕ ਕਮਜ਼ੋਰੀ ਲੱਗਦੀ ਹੋਵੇ ਜਾਂ ਕਿਵੇਂ ਕੋਈ?
ਨਾ ਨਾ, ਕੋਈ ਕਮਜ਼ੋਰੀ ਨਹੀਂ ਆ ਰਹੀ ਜੀ, ਜਾਂ ਕੋਈ ਆਪਾਂ ਨੂੰ ਕੋਈ ਨੀਂਦ ਵੀ ਠੀਕ ਆ ਰਹੀ ਹੈ। ਬਾਕੀ ਨੀਂਦ ਦੀ ਪ੍ਰੋਬਲਮ ਆਉਂਦੀ ਹੈ ਮਾੜੀ ਮਾੜੀ ਜੀ, ਬਾਕੀ ਆ ਜਾਂਦੀ ਆ।
ਉਹ ਤਾਂ ਐਂ ਆਪਾਂ ਦਾਰੂ ਛੱਡ ਰਹੇ ਹਾਂ ਨਾ, ਤਾਂ ਥੋੜੀ ਬਹੁਤ ਆਉਂਦੀ ਹੋਊਗੀ, ਕੋਈ ਜ਼ਿਆਦਾ ਤਾਂ ਨਹੀਂ ਆ ਰਹੀ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਜ਼ਿਆਦਾ ਨਹੀਂ ਆ ਰਹੀ ਜੀ। ਹਾਂਜੀ, ਰੋਟੀ ਪਾਣੀ ਵਧੀਆ ਖਾ ਰਹੇ ਹਾਂ ਜੀ, ਕੋਈ ਐ ਨਹੀਂ ਵੀ ਰੋਟੀ ਘੱਟ ਗਈ ਜਾਂ ਕੋਈ ਹੋਰ, ਵਧੀਆ ਖਾ ਰਹੇ।
ਠੀਕ ਹੈ। ਠੀਕ ਹੈ। ਦਵਾਈ ਲੈਣ ਤੋਂ ਬਾਅਦ ਜਿਹੜੀ ਉੱਪਰ ਛਾਲ ਆਉਂਦੀ ਆ, ਕੋਈ ਜ਼ਿਆਦਾ ਤੰਗ ਤਾਂ ਨਹੀਂ ਹੁੰਦੇ ਉਹ 'ਚ?
ਹਾਂਜੀ। ਨਾ ਨਾ, ਜ਼ਿਆਦਾ ਤੰਗ ਨਹੀਂ ਹੁੰਦੀ ਜੀ।
ਸਮਝ ਪੇਟ ਸਾਫ਼ ਹੋ ਜਾਂਦਾ ਉਸ ਤੋਂ ਬਾਅਦ ਬਿਲਕੁਲ?
ਨਹੀਂ, ਹਾਂ, ਪੇਟ ਸਾਫ਼ ਹੋ ਜਾਂਦੇ। ਹਾਂਜੀ, ਸਾਫ਼ ਹੋ।
ਠੀਕ ਹੈ। ਕੋਈ ਹੁਣ ਕੋਈ ਤੁਹਾਨੂੰ ਦਾਖਲ ਕਰਵਾਉਣ ਦੀ ਲੋੜ ਤਾਂ ਨਹੀਂ ਪਈ ਕਿਤੇ ਜਾਂ ਕਿਵੇਂ ਕੁਛ?
ਨਾ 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 ਨਾ, ਕੋਈ ਚੱਕਰ ਨਹੀਂ ਪਿਆ ਜੀ, ਨਾ।
ਘਰੇ ਬੈਠੇ ਨੂੰ ਤੁਸੀਂ ਦਵਾਈ ਛੱਡੀ, ਅਹ ਦਾਰੂ ਛੱਡੀ ਆਪਦੀ ਸਾਰੀ ਸਾਰੀ ਨਸ਼ਾ ਛੱਡਿਆ?
ਹਾਂਜੀ ਹਾਂਜੀ, ਘਰ ਬੈਠਿਆਂ ਦਾਰੂ ਛੱਡੀ, ਹਾਂਜੀ।
ਠੀਕ ਹੈ। ਹੋਰ ਕੁਛ ਤੁਸੀਂ ਆਪਦੇ ਦੱਸਣਾ ਚਾਹੋ ਤਾਂ?
ਬਸ ਠੀਕ ਆ, ਵਧੀਆ। ਗੋਲੀ ਛੱਡ ਗਈ ਕਿਤੇ ਤਾਂ ਹੁਣ ਖਰਚੇ ਵੀ ਘੱਟ ਗਏ ਜੀ, ਠੀਕ ਨਾ?
ਠੀਕ ਹੈ।
ਤੇ ਆਪਦਾ ਵਧੀਆ ਆਪਦਾ ਘਰੇ ਬੈਠੇ ਛੱਡ ਗਏ ਜੀ।
ਠੀਕ ਹੈ। ਜੇਕਰ ਤੁਸੀਂ ਵੀ ਕਿਸੇ ਪ੍ਰਕਾਰ ਦਾ ਨਸ਼ਾ ਛੱਡਣਾ ਚਾਹੁੰਦੇ ਹੋ ਜਾਂ ਕਿਸੇ ਦਾ ਨਸ਼ਾ ਛਡਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਠੀਕ ਹੈ। ਸਭ ਤੋਂ ਖਾਸ ਗੱਲ, ਇਹ ਦਵਾਈ ਰੋਗੀ ਨੂੰ ਜਾਂ ਜੋ ਨਸ਼ਾ ਕਰ ਰਿਹਾ ਹੈ ਉਸ ਨੂੰ ਬਿਨਾਂ ਦੱਸੇ ਵੀ ਦਿੱਤੀ ਜਾ ਸਕਦੀ ਹੈ। ਇਹ ਦਵਾਈ ਤੁਸੀਂ ਘਰ ਬੈਠੇ ਵੀ ਪ੍ਰਾਪਤ ਕਰ ਸਕਦੇ ਹੋ। ਜੇਕਰ ਤੁਸੀਂ ਆ ਕੇ ਕਲੀਨਿਕ ਤੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਐਡਰੈਸ ਨੋਟ ਕਰ ਸਕਦੇ ਹੋ, Gakhar Ayurveda clinic and Panchkarma centre. ਜੇ ਤੁਸੀਂ ਘਰ ਔਡਰ ਕਰਨਾ ਚਾਹੁੰਦੇ ਹੋ ਦਵਾਈ ਬੈਠੇ ਬਿਠਾਏ, ਤਾਂ ਮੋਬਾਈਲ ਨੰਬਰ ਨੋਟ ਕਰ ਲਓ, nine triple eight seven six seven one two nine, ਅਠਾਨਵੇਂ ਅੱਠ ਸਤਾਸੀ ਸਤਾਹਠ ਇੱਕ ਉਨੱਤੀ।